ਉਹ ਬਾਰਡਰ ਤੇ ਔਰ ਰਤਨਗੜ੍ਹ ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ ਰੱਖਦੇ ਆ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ, ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ, ਉਹ ਉਹਦੇ ਵੱਸ ਦੀ ਗੱਲ ਆ। ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ, ਪੰਜਾਬ ਸਰਕਾਰ ਨਾਲ ਹੋਈ ਆ, ਇਹਨਾਂ ਨਾਲ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਔਰ ਇਹ ਬੇ ਐਡੀ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ, ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹਦੇ 'ਤੇ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ, ਕੋਈ ਹਫ਼ਤਾ ਖੰਡ, ਤੇ ਫੇਰ ਸਾਡਾ ਭਾਈਚਾਰਾ ਪੰਜਾਬ 'ਚ ਆ, ਹਰਿਆਣੇ ਆ, ਰਾਜਸਥਾਨ ਆ, ਕਰਨਾਟਕਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਬਿਹਾਰ ਆ, ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ, ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ, ਗੱਲ ਬਾਹਰ ਚਲੇ ਜਾਵੇ। ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ। ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਵਾਇਆ, ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ, ਔਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ, ਅਗਲੀ ਗੱਲਬਾਤ ਹੋਊਗੀ, ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਰਾਏ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਉਲੀਕਣੀ ਆ, ਉਹ ਇਸ ਪ੍ਰਸ਼ਾਸਨ ਦੀ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ। ਧੰਨਵਾਦ ਜੀ।
ਸਭ ਤੋਂ ਪਹਿਲਾਂ ਪੱਤਰਕਾਰ ਨੌਜਵਾਨੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਦਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ, ਉਸ ਟਾਈਮ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਿਭਾ ਰਹੇ ਹੋ। ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਿਆ ਤੇ ਜੇ ਉਸ ਤੋਂ ਬਾਅਦ ਮਨੂ ਜੀ ਨੇ ਵੀ, ਸਿਨਹਾ ਜੀ ਨੇ ਵੀ ਬੋਲਣਾ ਹੈ। ਮੈਂ ਤਾਂ ਸਿਰਫ ਇੰਨਾ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਛੱਬੀ ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ, ਲਾਗੂ ਕਰਾਉਣ ਲਈ ਛੱਬੀ ਨਵੰਬਰ ਦਾ ਦਿਨ ਨਿਸ਼ਚਿਤ ਕੀਤਾ ਸੀ ਮਰਨ ਵਰਤ ਰੱਖਣ ਦਾ, ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਸਰਕਾਰ ਜਲਦੀ ਮੰਗਾਂ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਅਗਨ ਭੇਟ ਨਹੀਂ ਕੀਤਾ ਜਾਊਗਾ, ਉਹਨਾਂ ਦਾ ਜਿਹੜਾ ਸਰੀਰ ਆ ਉਹ ਇੱਥੇ ਰੱਖਿਆ ਜਾਊਗਾ ਤੇ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਉਹਨਾਂ ਦੀ ਥਾਂ ਦੇ ਉੱਤੇ, ਜਗਜੀਤ ਸਿੰਘ ਡੱਲੇਵਾਲ ਦੀ ਥਾਂ ਤੇ ਬੈਠੇਗਾ। ਔਰ ਇਹ ਮੋਰਚਾ ਓਨਾ ਚਿਰ ਚੱਲੇਗਾ ਜਿੰਨਾ ਚਿਰ ਭਾਰਤ ਸਰਕਾਰ ਮੰਨੀਆਂ ਹੋਈਆਂ ਮੰਗਾਂ, ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ, ਇਹ ਪ੍ਰਵਾਨ ਨਹੀਂ ਹੁੰਦੀਆਂ, ਓਨਾ ਚਿਰ ਇਹ ਮੋਰਚਾ ਚੱਲੇਗਾ। ਤੇ ਕਈਆਂ ਦੇ ਮਨਾਂ ਦੇ ਵਿੱਚ ਇਹ ਸ਼ਾਇਦ ਸ਼ੰਕੇ ਹੋਣਗੇ ਵੀ ਇਹ ਕਹਿਣ ਦੀਆਂ ਗੱਲਾਂ ਨੇ, ਇਸ ਤਰ੍ਹਾਂ ਕਿਵੇਂ ਹੋ ਸਕਦਾ। ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਲਿਆ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ੍ਹ ਛੱਬੀ ਨਵੰਬਰ ਨੂੰ ਤੜਕੇ ਪੌਣੇ ਤਿੰਨ ਵਜੇ ਹੀ ਜਿਸ ਤਰੀਕੇ ਨਾਲ ਇੱਥੋਂ ਚੁੱਕ ਕੇ ਲਗਾਏ ਨੇ, ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ। ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਕੇ ਐਮ ਐਮ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਮਰਨ ਵਰਤ ਤੇ ਬੈਠ ਜਾਏਗਾ। ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਭੁਲੇਖਾ ਸੀ ਉਹ ਦੂਰ ਕਰਤਾ। ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਓਨਾ ਚਿਰ ਚੱਲੇਗਾ ਜਿੰਨਾ ਚਿਰ ਮੰਗਾਂ ਪ੍ਰਵਾਨ ਨਹੀਂ।
पत्रकार बंधुओं को अपनी ओर से और पूरे बिहार की ओर से सलाम करता हूं। और छब्बीस तारीख को जो घटना घटी, उस वैसी घटना करने वाली जो भी सरकार है और जो भी पदाधिकारी हैं, उनके पास इस घटना की कोई व्याख्या।
ਬਹੁਤ ਨਿੰਦਣਯੋਗ ਹੈ ਕਿ ਜਿਹੜੇ ਕਿ ਸਰਕਾਰ ਨੇ ਇਹ ਧੱਕਾ ਕੀਤਾ ਸਾਡੇ ਨਾਲ, ਰਾਤ ਨੂੰ ਪੌਣੇ ਤਿੰਨ ਵਜੇ ਲੈ ਕੇ ਗਏ, ਤਾਂ ਸਾਨੂੰ ਸੁਖਜੀਤ ਸਿੰਘ ਨੂੰ ਤਾਂ ਬੈਠਣਾ ਪੈ ਗਿਆ ਮਰਨ ਵਰਤ ਤੇ ਕਿ ਜਿਹੜੇ ਵੀਹ ਦਿਨਾਂ ਨੂੰ ਸਥਿਤੀ ਬਣਨੀ ਸੀ, ਉਹ ਸਰਕਾਰ ਦੀ ਮਾੜੀ ਨੀਤੀ ਦੇ ਕਾਰਨ ਪਹਿਲੀਆਂ 'ਚ ਹੀ ਬਣਾਤੀ ਸਰਕਾਰ ਨੇ। ਉਸ ਨੂੰ ਅਸੀਂ ਬਹੁਤ ਨਿੰਦਣਯੋਗ ਮੰਨਦੇ ਹਾਂ। ਔਰ ਦੂਜੀ ਗੱਲ ਕਿ ਅਸੀਂ ਜਿਹੜੀਆਂ ਕਿ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ, ਉਹ ਸਾਡੀਆਂ ਮੰਗਾਂ ਹਰ ਪੂਰੇ ਭਾਰਤ ਲਈ ਹੈ, ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜਿਹੜੇ, ਉਹੀ ਵਾਅਦਿਆਂ ਨੂੰ ਲੈ ਕੇ ਬੈਠੇ ਹਾਂ ਕਿ ਵਾਅਦੇ ਕੀਤੇ ਹੋਏ ਸਾਡੇ ਪੂਰੇ ਕਰੇ ਸਰਕਾਰ, ਜਿਹੜੇ ਕਿ ਸਾਡੇ ਨਾਲ ਜਦੋਂ ਅਸੀਂ ਤੇਰਾਂ ਮਹੀਨੇ ਬੈਠੇ ਰਹੇ ਹਾਂ। ਤਾਂ ਇਸ ਕਰਕੇ ਅਸੀਂ ਉੱਥੇ ਇੱਥੇ ਬੈਠੇ ਹਾਂ ਤੇ ਜਿਹੜਾ ਕਿ ਤੇਰਾਂ ਜਨਵਰੀ ਤੋਂ ਇੱਥੇ ਆਏ ਹੋਏ ਹਾਂ। ਅਸੀਂ ਆਪਣੇ ਬੱਚੇ ਵੀ ਸ਼ਹੀਦ ਕਰਾ ਲਏ, ਸਾਡੇ ਬਜ਼ੁਰਗ ਵੀ, ਕੁਝ ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਉਸ ਲਈ ਅਸੀਂ ਸਰਕਾਰ ਨਾਲ ਨੂੰ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਹੈ ਨਾ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਔਰ ਮੇਰੀ ਇੰਨੀ ਗੱਲ ਤੋਂ ਬਾਅਦ
ਇੰਦਰਜੀਤ ਸਿੰਘ ਕੋਟ ਬੁੱਢਾ ਅਗਲੀ ਗੱਲ ਰੱਖਣ।
ਕੋ।
ਭਾਈਚਾਰੇ ਨੂੰ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਾ ਪਤਾ ਹੀ ਆ ਕਿ ਜੋ ਕੱਲ੍ਹ ਛੱਬੀ ਤਰੀਕ ਤੋਂ ਢਾਈ ਵਜੇ ਪੌਣੇ ਤਿੰਨ ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਭਾਣਾ ਵਰਤਿਆ, ਔਰ ਵੱਡਾ ਵਿਸ਼ਵਾਸਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜ਼ਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲੀ ਮਿਲੀ ਹੋਈ ਆ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਔਰ ਰਤਨਗੜ੍ਹ, ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਇਹਨਾਂ ਨੇ ਐਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ। ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ, ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਹਾਂ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ, ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ, ਉਹ ਉਹਦੇ ਵੱਸ ਦੀ ਗੱਲ ਆ। ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ, ਪੰਜਾਬ ਸਰਕਾਰ ਨਾਲ ਹੋਈ ਆ, ਇਹਨਾਂ ਨਾਲ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਆ, ਔਰ ਇਹ ਬੇ ਐਡੀ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ, ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹਦੇ 'ਤੇ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ, ਕੋਈ ਹਫ਼ਤਾ ਖੰਡ, ਤੇ ਫੇਰ ਸਾਡਾ ਭਾਈਚਾਰਾ ਪੰਜਾਬ 'ਚ ਆ, ਹਰਿਆਣੇ ਆ, ਰਾਜਸਥਾਨ ਆ, ਕਰਨਾਟਕਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਬਿਹਾਰ ਆ, ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ, ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ, ਗੱਲ ਬਾਹਰ ਚਲੇ ਜਾਵੇ। ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ। ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਵਾਇਆ, ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ, ਔਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ, ਅਗਲੀ ਗੱਲਬਾਤ ਹੋਊਗੀ ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ, ਉਹਨਾਂ ਰਾਏ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਉਲੀਕਣੀ ਆ, ਉਹ ਇਸ ਪ੍ਰਸ਼ਾਸਨ ਦੀ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ। ਧੰਨਵਾਦ ਜੀ।
ਸਭ ਤੋਂ ਪਹਿਲਾਂ ਪੱਤਰਕਾਰ ਨੌਜਵਾਨੋ, ਸਾਰਿਆਂ ਨੂੰ ਵਾਹਿਗੁਰੂ।